ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਫਗਵਾੜਾ ਵਿਖੇ ਕੱਢੀ ਜਾ ਰਹੀ ਸ਼ੋਭਾ ਯਾਤਰਾ ਦੌਰਾਨ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਇਸ ਦੇ ਮੱਦੇਨਜ਼ਰ ਨਗਰ ਨਿਗਮ ਫਗਵਾੜਾ ਦੀ ਟੀਮ ਵੱਲੋਂ ਸੈਂਟਰੀ ਇੰਸਪੈਕਟਰ ਅਮਿਤ ਕਾਲੀਆ ਦੀ ਅਗਵਾਈ ਹੇਠ ਟੀਮ ਵੱਲੋਂ ਫਗਵਾੜਾ ਪੁਲਿਸ ਦੇ ਸਹਿਯੋਗ ਨਾਲ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਅਧਿਕਾਰੀਆਂ ਵੱਲੋਂ ਦੁਕਾਨਦਾਰਾਂ ਦਾ ਬਾਹਰ ਪਿਆ ਸਮਾਨ ਅੰਦਰ ਕਰਵਾਇਆ ਗਿਆ, ਉੱਥੇ ਹੀ ਕੁਝ ਕੁ ਦੁਕਾਨਦਾਰਾਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸੈਂਟਰੀ ਇੰਸਪੈਕਟਰ ਅਮਿਤ ਕਾਲੀਆ ਨੇ ਕਿਹਾ ਕਿ ਵੈਸੇ ਤਾਂ ਉਹਨਾਂ ਵੱਲੋਂ ਸਮੇਂ-ਸਮੇਂ ਤੇ ਬਾਜ਼ਾਰਾਂ ਦੀ ਚੈਕਿੰਗ ਕੀਤੀ ਜਾਂਦੀ ਰਹਿੰਦੀ ਹੈ, ਪਰ ਮਿਤੀ ਤੇਈ ਫਰਵਰੀ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਸੰਬੰਧੀ ਕੱਢੀ ਜਾ ਰਹੀ ਸ਼ੋਭਾ ਯਾਤਰਾ ਨੂੰ ਮੁੱਖ ਰੱਖਦਿਆਂ ਸਪੈਸ਼ਲ ਚੈਕਿੰਗ ਕੀਤੀ ਗਈ ਹੈ, ਤਾਂ ਜੋ ਸ਼ੋਭਾ ਯਾਤਰਾ ਵਿੱਚ ਸ਼ਾਮਲ ਸੰਗਤਾਂ ਨੂੰ ਲੰਘਣ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਹਨਾਂ ਸਮੂਹ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਦੁਕਾਨ ਦਾ ਸਾਰਾ ਸਮਾਨ ਦੁਕਾਨ ਦੀ ਹੱਦ ਵਿੱਚ ਹੀ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ, ਮੈਂ ਅਮਿਤ ਕਾਲੀਆ, ਸੁਪਰਡੈਂਟ ਨਗਰ ਨਿਗਮ ਫਗਵਾੜਾ ਤੋਂ। ਅੱਜ ਅਸੀਂ ਪ੍ਰਸ਼ਾਸਨ ਦੇ ਹੁਕਮਾਂ ਨਾਲ ਜਿਹੜੀ ਕੱਲ੍ਹ ਨੂੰ ਸ਼ੋਭਾ ਯਾਤਰਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਕੱਢੀ ਜਾਣੀ ਹੈ, ਉਹਦੇ ਸੰਬੰਧ ਵਿੱਚ ਅਸੀਂ ਬਾਜ਼ਾਰਾਂ ਵਿੱਚ ਅੱਜ ਰਾਊਂਡ ਕਰ ਰਹੇ ਹਾਂ ਔਰ ਜਿਹੜਾ ਲੋਕਾਂ ਦਾ ਸਮਾਨ ਬਾਹਰ ਲੱਗਿਆ ਦੁਕਾਨਦਾਰਾਂ ਦਾ ਜਾਂ ਤਰਪਾਲਾਂ ਜਾਂ ਸ਼ੈੱਡਾਂ ਬਹੁਤ ਬਾਹਰ ਨੇ, ਉਹਨਾਂ ਨੂੰ ਉਤਰਵਾ ਰਹੇ ਹਾਂ ਔਰ ਸਮਾਨ ਉਠਾ ਰਹੇ ਹਾਂ, ਤਾਂ ਜੋ ਜਿਹੜੀ ਸ਼ੋਭਾ ਯਾਤਰਾ ਦੀਆਂ ਝਾਕੀਆਂ ਨੇ ਉਹ ਫ੍ਰੀਲੀ ਇੱਥੇ ਮੂਵ ਕਰ ਸਕਣ, ਕੋਈ ਅੜਚਨ ਨਾ ਰਹੇ। ਇਹ ਅਸੀਂ ਅੱਜ ਡਰਾਈਵ ਜਿਹੜੀ ਆ ਉਹ ਪੁਲਿਸ ਡਿਪਾਰਟਮੈਂਟ ਨਾਲ ਮਿਲ ਕੇ ਕਰ ਰਹੇ ਹਾਂ।
ਤੇ ਸਰ, ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਇਹ ਕੀਤੀ ਸੀ ਤਹਿ ਬਜ਼ਾਰੀ ਵਗੈਰਾ, ਉਹਦੇ ਬਾਰੇ?
ਹਾਂਜੀ, ਇਹ ਪਿਛਲੇ ਦੋ ਦਿਨ ਤੋਂ ਚੱਲ ਰਹੀ ਹੈ, ਕੱਲ੍ਹ ਵੀ ਅਸੀਂ ਕਰਾਂਗੇ ਔਰ ਇਹਨੂੰ ਅੱਗੇ ਵੀ ਰੂਟੀਨ ਰੱਖਿਆ ਜਾਊਗਾ ਸ਼ੋਭਾ ਯਾਤਰਾ ਹੋਣ ਤੋਂ ਬਾਅਦ ਵੀ, ਕਿ ਜਿਹੜੀਆਂ ਇਨਕਰੋਚਮੈਂਟਸ ਨੇ ਇਹ ਖਤਮ ਹੋਣ ਔਰ ਲੋਕਾਂ ਨੂੰ ਜਿਹੜਾ ਵਾ ਫ੍ਰੀਲੀ ਇੱਥੇ ਆਉਣ ਜਾਣ ਵਿੱਚ ਕੋਈ ਪ੍ਰੋਬਲਮ ਨਾ ਹੋਵੇ।
ਤੇ ਸਰ, ਜਿੱਦਾਂ ਮਤਲਬ ਕਿ ਤੁਹਾਡੇ ਆਉਣ ਤੋਂ ਬਾਅਦ ਜਿੱਦਾਂ ਤੁਸੀਂ ਸਮਾਨ ਵਗੈਰਾ ਚੁਕਾ ਦਿੰਦੇ ਆ, ਤੁਰੰਤ ਇਹ ਸਮਾਨ ਆਪਣੇ ਫਿਰ ਉਹੀ ਅੱਡਿਆਂ 'ਤੇ ਲਾ ਦਿੰਦੇ ਆ, ਅਤੇ ਜਿਹੜੀਆਂ ਬਾਹਰ ਰੇਹੜੀ ਫੇਹੜੀ ਵਾਲੀਆਂ ਰੇਹੜੀਆਂ ਲੱਗੀਆਂ ਹੋਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਅਸੀਂ ਜਿਹੜੀ ਆਪਣੀ ਡਿਊਟੀ ਆ ਉਹ ਟਾਈਮ ਟੂ ਟਾਈਮ ਕਰੀ ਜਾਂਦੇ ਆ, ਪਰ ਨਾਲ ਸਾਨੂੰ ਇਹ ਆ ਕਿ ਅਸੀਂ ਅਪੀਲ ਕਰਦੇ ਆ ਦੁਕਾਨਦਾਰਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਕਿ ਤੁਸੀਂ ਵੀ ਆਪਣਾ, ਤੁਹਾਡਾ ਬਾਜ਼ਾਰ ਆ ਇਹ, ਤੁਹਾਡੀ ਹੋਈ ਸੜਕ ਆ, ਤੁਹਾਡਾ ਹੀ ਸ਼ਹਿਰ ਆ, ਇਹਨੂੰ ਇਨਕਰੋਚਮੈਂਟ ਨਾ ਕਰੋ। ਸਮਾਨ ਜਿਹੜਾ ਵਾ ਆਪਣੀ ਦੁਕਾਨ ਔਰ ਆਪਣੀ ਲਿਮਟ ਦੇ ਅੰਦਰ ਰੱਖੋ, ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਤੇ ਫਿਰ ਵੀ ਜੇ ਕੋਈ ਇਸ ਤਰ੍ਹਾਂ ਨਹੀਂ ਕਰਦਾ, ਸਮਾਨ ਪਿੱਛੇ ਨੂੰ ਨਹੀਂ ਰੱਖਦਾ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਚਲਾਨ ਕਰਾਂਗੇ ਜਾਂ ਜਿਹੜਾ ਵੀ ਕੋਈ ਹੋਰ ਵਾਇਲੇਟਰ ਹੋਏਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ ਸਰ ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਬੌਂਡ ਦੇ ਕੇ ਛੱਡ ਦਿੱਤੇ?
ਅੱਜ ਚਲਾਨ ਕੰਟੀਨਿਊ ਜਿਹੜੇ ਜ਼ਿਆਦਾ ਨੇ ਬਾਹਰ ਜਾਂ ਨਹੀਂ ਸਮਾਨ ਉਠਾ ਰਹੇ ਹੈਗੇ ਨੇ, ਉਹਨਾਂ ਦਾ ਨਾਲ ਦੀ ਨਾਲ ਅਸੀਂ ਚਲਾਨ ਕਰ ਰਹੇ ਹਾਂ ਔਰ ਇਹ ਹੁੰਦੇ ਰਹਿਣਗੇ ਅੱਗੇ ਰੋਡ ਤੱਕ। ਅੱਜ ਅਸੀਂ।